ਕਹਿੰਦੇ ਕਿਸੇ ਕੰਮ ਨੂੰ ਲਗਨ ਦੇ ਨਾਲ ਕੀਤਾ ਜਾਵੇ ਤਾਂ ਸਫਲਤਾ ਮਿਲਦੀ ਹੈ। ਅਜਿਹਾ ਹੀ ਕੁਝ ਕਰ ਦਿਖਾਇਆ ਹਰਪ੍ਰੀਤ ਸਿੰਘ ਰੰਧਾਵਾ ਨੇ। ਹਲਕਾ GURUHARSAHAI ਦੇ ਬਾਰਡਰ ਪੱਟੀ ਦੇ ਇੱਕ ਵਸਦੇ ਪਿੰਡ ਦਾ ਨੌਜਵਾਨ ਹੈ, ਜਿਨੇ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ ਹੈ ਤੇ ਹੈੱਡ ਕਾਂਸਟੇਬਲ ਹੈ। ਪੰਜਾਬ ਪੁਲਿਸ ਵੱਲੋਂ ਦਿੱਲੀ ਵਿੱਚ ਹੋਈਆਂ ਗੇਮਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਨੌਜਵਾਨ ਪਿੰਡ ਵਾਪਸ ਪਰਤਿਆ। ਕਿਵੇਂ ਸਾਰੀ ਗੇਮ ਚੱਲੀ ਤੇ ਅੱਜ ਉਸ ਮੈਡਲ ਲੈਣ ਤੋਂ ਬਾਅਦ ਹੁਣ ਭਾਰਤ ਵੱਲੋਂ ਜਾਊਗਾ ਬਾਹਰ ਖੇਡਣ ਲਈ। ਵਰਲਡ ਪੁਲਿਸ ਦੇ ਵਿੱਚ ਜਿਹੜਾ ਮੁਕਾਬਲਾ ਹੋਣਾ, ਉਹਦੇ ਲਈ ਹਰਪ੍ਰੀਤ ਖੇਡੂਗਾ। ਹਰਪ੍ਰੀਤ ਰੰਧਾਵਾ ਦੇ ਨਾਂ ਤੇ ਮਸ਼ਹੂਰ ਹੈ। ਅੱਜ ਸਾਡੇ ਨਾਲ ਹੈ GURUHARSAHAI ਤੇ। ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਮੁਬਾਰਕਾਂ, ਮੈਡਲ ਲੈ ਕੇ ਆਏ ਹੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ 'ਤੇ, thank you.
Harpreet ji, ਜਿਹੜੀਆਂ ਇਹ ਗੇਮਾਂ ਹੋਈਆਂ ਸੀ, ਦੇਖੋ ਆਪਾਂ ਪਹਿਲਾਂ ਵੀ ਤੁਹਾਡਾ ਇੱਕ ਇੰਟਰਵਿਊ ਕਰਿਆ ਸੀ, ਉਦੋਂ ਵੀ ਮੈਡਲ ਲੈ ਗਏ ਸੀ, ਪਰ ਇਸ ਵਾਰ ਜਿਹੜਾ ਹੈਗਾ ਭਾਰਤ ਦੇ ਵਿੱਚ ਗੇਮਾਂ ਹੋਈਆਂ, ਪੂਰੇ ਭਾਰਤ ਦੀ ਜਿਹੜੀ ਪੁਲਿਸ ਉੱਥੇ ਪਹੁੰਚੀ ਹੈਗੀਆਂ, ਜਿੱਦਾਂ ਤੁਸੀਂ ਦੱਸ ਰਹੇ ਹੋ, ਪੰਜਾਬ ਪੁਲਿਸ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ ਤੇ ਗੋਲਡ ਮੈਡਲ ਪੰਜਾਬ ਪੁਲਿਸ ਲਈ ਲੈ ਕੇ ਆਏ ਹੋ, ਪੰਜਾਬ ਲਈ ਲੈ ਕੇ ਆਏ ਹੋ।
ਹਾਂਜੀ ਸਰ ਜੀ, ਸਾਡੀਆਂ ਆਲ ਇੰਡੀਆ ਪੁਲਿਸ ਗੇਮਾਂ 'ਚ ਸਾਰੀਆਂ ਜਿੰਨੀਆਂ ਆਪਣੀਆਂ ਸਟੇਟਾਂ ਨੇ ਉਹਨਾਂ ਦੇ ਸਾਰੇ ਪਲੇਅਰ ਆਉਂਦੇ ਆ, ਅਤੇ ਬਾਕੀ ਜਿਹੜੀਆਂ CRPF, SSB, BSF ਇਹ ਸਾਰੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚੋਂ ਮੇਰਾ ਗੋਲਡ ਮੈਡਲ ਆਇਆ ਸਾਰਿਆਂ ਦੇ ਵਿੱਚੋਂ ਡਿਸਕਸ ਥਰੋ ਦੇ ਵਿੱਚ ਹੀ।
ਅੱਛਾ, ਕਿੰਨੀ ਕੁ ਮਿਹਨਤ ਕਰਨੀ ਪਈ ਸੀ? ਦੇਖੋ ਆਪਣਾ ਏਰੀਆ ਹੈਗਾ ਬਾਰਡਰ ਪੱਟੀ ਦੇ, ਕਹਿੰਦੇ ਪਛੜਿਆ ਏਰੀਆ ਹੈਗਾ, ਪਰ ਇੱਥੋਂ ਉੱਠ ਕੇ ਨੁਮਾਇੰਦਗੀ ਕਰਨੀ ਪੰਜਾਬ ਪੁਲਿਸ ਦੀ ਤੇ ਪੰਜਾਬ ਲਈ ਮੈਡਲ ਲਿਆਉਣਾ ਛੋਟੀ ਗੱਲ ਨਹੀਂ ਹੈ। ਕਿੰਨੀ ਮਿਹਨਤ ਹੋਈ, ਕਿੱਥੋਂ ਲਗਨ ਮਿਲੀ?
ਇਹ ਲਗਾਤਾਰ ਮਿਹਨਤ ਦਾ ਨਤੀਜਾ ਹੀ ਹੈ ਜੀ। ਆਪਾਂ ਕਿ ਇੱਕ ਵਾਰ ਇੱਕਦਮ ਨਹੀਂ ਹੈਗਾ ਇਹਦੇ ਪਿੱਛੇ। ਮੈਨੂੰ 15 ਸਾਲ ਹੋ ਗਏ ਗੇਮ ਕਰਦਿਆਂ ਨੂੰ। 2016 ਦੇ ਵਿੱਚ ਮੈਂ ਪੰਜਾਬ ਪੁਲਿਸ ਜੁਆਇਨ ਕੀਤੀ ਸੀਗੀ ਅਤੇ ਉਸ ਤੋਂ ਬਾਅਦ 18 ਦੇ ਵਿੱਚ ਪਹਿਲੀ ਵਾਰ ਮੈਂ ਗੇਮਾਂ ਖੇਡੀਆਂ ਜਿਹੜੀਆਂ ਆਲ ਇੰਡੀਆ ਪੁਲਿਸ, ਪਹਿਲੀ ਵਾਰ ਮੇਰਾ ਸਿਲਵਰ ਮੈਡਲ ਆਇਆ ਸੀਗਾ। ਉਸ ਤੋਂ ਬਾਅਦ ਲਗਾਤਾਰ ਮੇਰਾ ਹੁਣ ਗੋਲਡ ਮੈਡਲ ਆ ਰਿਹਾ ਹੈ ਡਿਸਕਸ ਥਰੋ ਦੇ ਵਿੱਚ, ਹਾਂਜੀ।
ਡਿਸਕਸ ਥਰੋ।
ਅਤੇ ਲਾਸਟ ਈਅਰ ਵੀ ਵਰਲਡ ਪੁਲਿਸ ਗੇਮਾਂ ਹੋਈਆਂ ਸੀਗੀਆਂ ਜਿਹੜੀਆਂ ਕੈਨੇਡਾ ਦੇ ਵਿੱਚ, ਉੱਥੇ ਮੇਰਾ ਵਰਲਡ ਪੁਲਿਸ 'ਚ ਗੋਲਡ ਮੈਡਲ ਆਇਆ ਸੀਗਾ। ਹੁਣ ਇਸ ਵਾਰ USA ਵਿੱਚ ਹੋਣੀ ਹੈ ਵਰਲਡ ਪੁਲਿਸ ਗੇਮਾਂ, ਉਹਨਾਂ ਲਈ ਮੇਰੀ ਸਿਲੈਕਸ਼ਨ ਹੋਈ ਆ ਅਤੇ ਮੈਂ ਮਿਹਨਤ ਕਰਾਂਗਾ ਵੀ ਉੱਥੇ ਵੀ ਮੈਂ ਗੋਲਡ ਮੈਡਲ ਲੈ ਕੇ ਆਵਾਂ।
ਅੱਛਾ, USA ਜਾਣਾ ਹੈ, USA ਲਈ ਪੰਜਾਬ, ਹੁਣ ਤਾਂ ਭਾਰਤ ਲਈ ਜਾਣਾ ਹੈ, ਦੇਸ਼ ਲਈ ਖੇਡਣਾ ਹੈਗਾ, ਅੱਗੇ ਆਵਦੇ ਪ੍ਰਾਂਤ ਲਈ ਖੇਡਿਆ।
ਹਾਂਜੀ ਹਾਂਜੀ ਹੁਣ ਇੰਡੀਆ। ਹਾਂਜੀ ਹਾਂਜੀ।
ਤਿਆਰੀ ਦੀ ਗੱਲ ਕਰਦੇ ਹਾਂ ਤੇ ਕੀ ਖੁਰਾਕ ਰਹਿੰਦੀ ਹੈਗੀ ਹੈ, ਖਾਣ ਪੀਣ ਕਿੱਦਾਂ ਦਾ ਰਹਿੰਦਾ?
ਖਾਣ ਪੀਣ ਤਾਂ ਇਹਦੇ ਵਿੱਚ ਵਧੀਆ ਡਾਈਟ ਦਾ ਹੀ ਹੈ ਮੇਨ ਤਾਂ ਜੀ, ਵਧੀਆ ਫੂਡ ਸਪਲੀਮੈਂਟ ਹੁੰਦੇ ਆ ਅਤੇ ਬਾਕੀ ਮੇਨ ਟ੍ਰੇਨਿੰਗ ਦਾ ਹੁੰਦਾ ਜੀ, ਟ੍ਰੇਨਿੰਗ ਡਿਸਿਪਲਨ ਆ ਜੀ, ਵਧੀਆ ਕੋਚਿੰਗ 'ਤੇ ਹੈ ਜੀ ਸਾਰਾ ਕੁਛ।
ਅੱਛਾ, ਕੌਣ ਨੇ ਕੋਚ ਸਾਹਿਬ ਤੁਹਾਡੇ?
ਮੇਰੇ ਗੈਰੀ ਭਾਜੀ ਕੋਚ ਨੇ ਜੀ, ਗੁਰਸਿਮਰਨ ਸਿੰਘ ਸੰਧੂ ਫਰੀਦਕੋਟ ਤੋਂ, ਉਹ ਨੈਸ਼ਨਲ ਕੈਂਪ ਦੇ ਵਿੱਚ ਕੋਚ ਨੇ ਉੱਥੇ ਪਟਿਆਲੇ NAS ਦੇ ਵਿੱਚ।
ਠੀਕ ਹੈ, ਠੀਕ ਹੈ,
ਉਹਨਾਂ ਕੋਲ ਮੈਂ ਲਗਾਤਾਰ ਪਿਛਲੇ 15 ਸਾਲ ਤੋਂ ਉਹਨਾਂ ਕੋਲ ਟ੍ਰੇਨਿੰਗ ਕਰ ਰਿਹਾ ਜੀ।
ਇੱਕੋ ਜਗ੍ਹਾ ਤੇ।
ਹਾਂਜੀ ਹਾਂਜੀ
ਤੇ ਪਈਆਂ ਮਾਰਾਂ ਫਿਰ ਕੋਚ ਸਾਹਿਬ ਦੀਆਂ?
ਹਾਂਜੀ, ਉਹ ਤਾਂ ਹੈ ਹੀ ਹੈ ਜੀ, ਸਾਰਾ ਗਰਮੀ ਸਰਦੀ ਸਾਰੇ ਮੌਸਮ ਚੱਲਣੇ ਜਾਂਦੇ ਆ ਸਾਰੀ।
ਚੱਲੇ।
ਹਾਂਜੀ, ਜਿੱਦਾਂ ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਹੈ ਉੱਥੇ ਪਿਆਰ ਨਾਲ ਵੀ ਸਮਝਾਉਂਦੇ, ਗੁੱਸੇ ਨਾਲ ਵੀ, ਅਤੇ ਉਹ ਸਾਰਾ
ਅੱਛਾ, ਆਮ ਇਹ ਹੁੰਦਾ, ਆਪਾਂ ਜ਼ਿਮੀਂਦਾਰ ਘਰਾਂ ਦੇ ਮੁੰਡੇ ਹੈਗੇ ਆ, ਬਾਪ ਤੁਹਾਡੇ ਨੰਬਰਦਾਰ ਵੀ ਨੇ ਸਰਦਾਰ ਜਸਵੰਤ ਸਿੰਘ ਹਰੀ, ਹੈ ਨਾ? ਤੇ ਕਿਵੇਂ ਬਾਪੂ ਨੇ ਖੇਤੀ ਤੋਂ ਹਟ ਕੇ ਤੇ ਇਸ ਪਾਸੇ ਧਿਆਨ ਆ ਗਿਆ ਕਿ ਪਹਿਲਾਂ ਜੌਬ ਵਿੱਚ ਆਏ ਫਿਰ ਗੇਮਾਂ 'ਚ ਆਏ?
ਪਹਿਲਾਂ ਮੈਂ ਖੇਤੀ ਕਰਦਾ ਸੀਗਾ, ਇੱਥੇ ਆਪਣੇ ਪਿੰਡ 'ਚ ਹੀ ਖੇਤੀ ਕਰਦੇ ਸੀਗੇ। ਬਾਅਦ 'ਚ ਮੇਰੇ ਰਿਸ਼ਤੇਦਾਰ, ਮੇਰੇ ਫੁੱਫੜ ਜੀ, ਛੋਟੇ ਬ੍ਰਦਰ ਕੁਲਜੀਤ ਭਾਜੀ, ਉਹਨਾਂ ਨੇ ਮੈਂ ਇੱਥੇ ਮੈਨੂੰ ਮਿਲਣ ਵਾਸਤੇ ਆਏ 2011 ਦੇ ਵਿੱਚ, ਅਤੇ ਉਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੇਰੀ ਹਾਈਟ ਵਧੀਆ, ਤੂੰ ਗੇਮ ਕਰ। ਉਹ ਖੁਦ ਰੈਸਲਿੰਗ ਕਰਦੇ ਸੀਗੇ।
ਅੱਛਾ।
ਅਤੇ ਉੱਥੋਂ ਉਹਨਾਂ ਨੇ ਮੈਨੂੰ ਜਾ ਕੇ ਗੈਰੀ ਭਾਈ ਨਾਲ ਮਿਲਾਇਆ ਅਤੇ ਉਹ ਤੋਂ ਬਾਅਦ ਮੇਰਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸਪੋਰਟਸ ਦਾ।
ਯਾਨੀ ਕਿ ਫਰੀਦਕੋਟ ਦੀ ਧਰਤੀ ਤੇ ਪੈਰ ਤੇ,
ਫਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਤੋਂ ਸ਼ੁਰੂ ਹੋਇਆ ਸਾਰਾ ਕੁਛ ਉੱਥੋਂ, ਬਾਬਾ ਜੀ ਦੀ ਕਿਰਪਾ ਨਾਲ।
ਬਾਬਾ ਜੀ ਦੀ ਕਿਰਪਾ ਹੋਈ ਹੈ।
ਹਾਂਜੀ, ਅਤੇ ਉਹ ਪਹਿਲਾਂ ਆਪਣੇ ਤਾਂ ਪਤਾ ਹੀ ਨਹੀਂ ਸੀ ਡਿਸਕਸ ਥਰੋ ਕੀ ਹੈ, ਜਾਂ ਆਪਣੇ ਇਸ ਏਰੀਏ 'ਚ ਇੰਨਾ ਖੇਡਾਂ ਦਾ ਰੁਝਾਨ ਨਹੀਂ ਹੈਗਾ। ਉਹਨਾਂ ਦੇ ਪਰਿਵਾਰਾਂ 'ਚ ਹੈਗਾ ਜਿਹਨਾਂ ਨੂੰ ਮਾੜਾ ਮੋਟਾ, ਜਿਹੜੇ ਪਹਿਲਾਂ ਆਪ ਕਰਦੇ ਰਹੇ ਉਹਨਾਂ ਨੂੰ ਪਤਾ ਹੈ, ਦੂਜਿਆਂ ਨੂੰ ਤਾਂ ਇੱਥੇ ਪਤਾ ਹੀ ਨਹੀਂ ਹੈਗਾ। ਆਪਾਂ ਤਾਂ ਜਿਵੇਂ ਆਪਣੀ ਆਪਾਂ ਕਹਿ ਲਈਏ ਮਾਂ ਖੇਡ ਕਬੱਡੀ ਹੈ, ਉਹਨਾਂ ਬਾਰੇ ਕਬੱਡੀ ਖੇਡ ਲਈ ਅਤੇ ਜਾਂ ਕ੍ਰਿਕਟ ਖੇਡ ਲਈ ਜਿਹੜੀ ਆਪਾਂ ਟੀਵੀਆਂ 'ਤੇ ਵੇਖਦੇ ਹਾਂ, ਅਤੇ ਇਹਨਾਂ ਗੇਮਾਂ ਬਾਰੇ ਤਾਂ ਮੈਨੂੰ ਪਤਾ ਤੱਕ ਵੀ ਨਹੀਂ ਸੀਗਾ ਵੀ ਇਹ ਗੇਮਾਂ ਹੁੰਦੀਆਂ ਨੇ ਜਾਂ ਇਹਨਾਂ ਦਾ ਕੀ ਸਿਸਟਮ ਹੁੰਦਾ ਸਾਰਾ। ਅਤੇ ਉੱਥੋਂ ਇਹ ਲਗਨ ਲੱਗੀ ਅਤੇ ਅੱਗੇ ਚੱਲਦਾ ਜਾ ਰਿਹਾ ਸਿਸਟਮ।
ਜੇ ਕਬੱਡੀ ਖੇਡਦੇ ਤਾਂ ਪੂਰੀ ਟੀਮ ਦਮ ਲਾਉਂਦੀ ਹੈਗੀ ਹੈ, ਇੱਥੇ ਦਮ ਤੁਹਾਡਾ ਇਕੱਲੇ ਦਾ ਲੱਗਣਾ ਹੁੰਦਾ, ਆਪਣੇ ਆਪ ਤੇ ਭਰੋਸਾ ਬਣਦਾ ਵੀ ਮੈਂ ਕਰ ਸਕਦਾ।
ਹਾਂਜੀ, ਇਹ ਇੰਡੀਵਿਜੂਅਲ ਗੇਮ ਹੈ, ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਿਸੇ ਨੂੰ ਬਲੇਮ ਕਰ ਸਕਦੇ ਕਿ ਤੂੰ ਘੱਟ ਕੀਤਾ, ਤੂੰ ਵੱਧ ਕੀਤਾ, ਜਾਂ ਇਹਦੇ 'ਚ ਕੋਈ ਪਾਰਸ਼ੈਲਿਟੀ ਨਹੀਂ ਹੋ ਸਕਦੀ ਕਿ ਕੋਈ ਕੋਚ ਸਾਹਿਬਾਨ ਚੁਣ ਚੁਣ ਕੇ ਲੈ ਗਏ ਆ ਜੀ, ਵੀ ਪਾਰਸ਼ੈਲਿਟੀ ਨਾਲ ਬੰਦਾ ਵਿੱਚ ਪਾ ਲਿਆ ਆਪਦਾ। ਇਹ ਤੁਸੀਂ ਜਿੰਨਾ ਕਰੋਗੇ ਸਾਰਿਆਂ ਨੂੰ ਦਿਖ ਰਿਹਾ ਸਾਹਮਣੇ, ਉਹ ਉਹਨਾਂ ਜਿਹੜਾ ਜਿੰਨਾ ਮਿਹਨਤ ਕਰੂਗਾ ਉਹੀ ਉਨਾ ਅੱਗੇ ਜਾਊਗਾ। ਇਹ 'ਚ ਕੋਈ ਪਾਰਸ਼ੈਲਿਟੀ ਨਹੀਂ, ਕੋਈ ਕਿਸੇ ਨੂੰ ਦੂਜੇ ਨੂੰ ਆਪਾਂ ਬਲੇਮ ਨਹੀਂ ਕਰ ਸਕਦੇ ਕਿ ਤੂੰ ਮਿਹਨਤ ਘੱਟ ਕੀਤੀ ਜਾਂ ਤੇਰੀ ਕਸਰ ਰਹਿ ਗਈ ਤਾਂ ਟੀਮ ਹਾਰ ਗਈ ਆ। ਇਹ ਸਾਰਾ ਆਪਦੇ 'ਤੇ ਹੀ ਆ।
ਅੱਛਾ ਰੰਧਾਵਾ ਸਾਹਿਬ, ਹਾਈਟ ਵੀ ਰੱਬ ਦੀ ਕਿਰਪਾ ਨਾਲ ਬਹੁਤ ਹੈਗੀ ਹੈ, ਖੁਰਾਕ ਕੀ ਰਹਿੰਦੀ ਹੈਗੀ ਹੈ?
ਖੁਰਾਕ ਮੈਂ ਵੈਜੀਟੇਰੀਅਨ ਆ ਜੀ, ਅਤੇ ਮੇਰੀ ਸਾਰੀ ਵੈਜੀਟੇਰੀਅਨ ਖੁਰਾਕ ਆ ਜਿਹੜੀ ਆਪਣੀ ਹੈਗੀ, ਦੁੱਧ, ਦਹੀਂ ਆਪਣਾ, ਬਾਕੀ ਪਨੀਰ ਵਗੈਰਾ ਹੋ ਗਿਆ ਜਾਂ ਜੋ ਵੀ ਆਪਣੇ ਡਰਾਈ ਫਰੂਟ ਵਗੈਰਾ, ਜੋ ਵੀ ਆਪਾਂ ਵੈਜੀਟੇਰੀਅਨ ਡਾਈਟ ਮੇਰੀ ਸਾਰੀ ਜੀ।
ਵੈਸ਼ਨੂੰ ਡਾਈਟ ਦੇ ਨਾਲ ਸਾਰਾ ਸੰਭਵ ਹੋ ਜਾਂਦਾ?
ਹਾਂਜੀ, ਬਿਲਕੁਲ ਸੰਭਵ ਹੈ ਜੀ। ਬਹੁਤ ਵੱਡੇ ਵੱਡੇ ਜਿਹੜੇ ਆਪਣੇ ਪਹਿਲਵਾਨ ਨੇ, ਹੁਣ ਸੁਸ਼ੀਲ ਕੁਮਾਰ ਰੈਸਲਰ ਆ ਉਹ, ਅਤੇ ਆਪਣੇ ਉਹ ਵੈਜੀਟੇਰੀਅਨ ਆ। ਵਰਿੰਦਰ ਘੁੰਮਣ ਬੋਡੀ ਬਿਲਡਰ ਆ, ਉਹ ਵੈਜੀਟੇਰੀਅਨ ਆ। ਆਪਣੇ ਫਰੀਦਕੋਟ ਦੇ ਪਹਿਲਵਾਨ ਨੇ ਹਰਪ੍ਰੀਤ ਸਿੰਘ, ਜਾਂ ਤੁਸੀਂ ਨਹੀਂ ਜਾਣਦੇ, ਉਹ ਵੀ ਵੈਜੀਟੇਰੀਅਨ ਨੇ ਉਹ ਵੀ।
ਹਾਂ ਜੀ।
ਅਤੇ ਇਹ ਕੋਈ ਮਤਲਬ ਮੈਟਰ ਨਹੀਂ ਹੈਗਾ ਜੀ ਐਡਾ ਖਾਸ।
ਵੀ ਜੇ ਲੋਕ ਕਹਿੰਦੇ ਮਾਸ ਖਾਣ ਨਾਲ, ਆਂਡੇ ਖਾਣ ਨਾਲ ਬੰਦੇ ਤਾਕਤ ਆਉਂਦੀ ਹੈ, ਉਹ ਨਹੀਂ ਹੈ।
ਨਹੀਂ ਨਹੀਂ ਜੀ, ਇਹ ਸਾਰਾ ਮਾਈਂਡ ਸੈਟਅਪ ਆ ਜੀ ਆਪਣਾ, ਜਿੱਧਰ ਨੂੰ ਆਪਾਂ ਕਰ ਲਾਂਗੇ ਉੱਧਰ ਨੂੰ ਹੋ ਜਾਂਦਾ, ਕੋਈ ਏਡੀ ਗੱਲ ਨਹੀਂ ਹੈਗੀ।
ਅੱਛਾ।
ਬਹੁਤ
ਤੇ ਕਿੰਨੇ ਵਜੇ ਫਿਰ ਕੋਚ ਸਾਹਿਬਾਨ ਉਤਾਰ ਦਿੰਦੇ ਆ ਮੈਦਾਨ ਦੇ ਵਿੱਚ? ਤੜਕੇ ਕਿੰਨੇ ਵਜੇ ਦਾ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਆ?
ਸਵੇਰੇ 7 ਤੋਂ ਲੈ ਕੇ 10 ਵਜੇ ਤੱਕ ਪ੍ਰੈਕਟਿਸ ਹੁੰਦੀ ਹੈ ਜੀ।
7 ਤੋਂ 10, 3 ਘੰਟੇ ਪੂਰਾ ਭੰਨਿਆ ਜਾਂਦਾ ਸਰੀਰ ਨੂੰ।
ਹਾਂਜੀ, ਸ਼ਾਮ। ਹਾਂਜੀ, ਇਹ ਨਹੀਂ ਡਿਪੈਂਡ ਕਰਦਾ ਜੀ, ਹੁਣ ਭੰਨਣ ਵਾਲਾ ਪਹਿਲੇ ਇਹ ਜਦੋਂ ਆਪਣਾ ਸਟਾਰਟਿੰਗ ਟਾਈਮ ਹੁੰਦਾ ਉਦੋਂ ਥੋੜ੍ਹਾ ਜ਼ਿਆਦਾ ਹਾਰਡ ਵਰਕ ਕਰਨਾ ਪੈਂਦਾ, ਜਾਂ ਜਦੋਂ ਆਫ ਸੀਜ਼ਨ ਹੁੰਦਾ ਉਦੋਂ ਟ੍ਰੇਨਿੰਗ ਹਾਰਡ ਹੁੰਦੀ। ਜਿਵੇਂ ਜਿਵੇਂ ਕੰਪੀਟੀਸ਼ਨ ਲਾਗੇ ਆਉਂਦੇ ਨੇ ਫਿਰ ਉਸ ਹਿਸਾਬ ਨਾਲ ਟ੍ਰੇਨਿੰਗ ਦੀ ਚੇਂਜ ਕਰ ਦਿੱਤੀ ਜਾਂਦੀ ਉਹਨੂੰ, ਮੋਡੀਫਾਈ ਕਰਕੇ ਤਾਂ ਜਿੰਨਾ ਕੁ ਆਪਾਂ ਲੋਡ ਦੇਣਾ ਉਨਾ ਕੁ ਦੇਣਾ, ਕਿਉਂਕਿ ਬੋਡੀ ਜ਼ਿਆਦਾ ਥੱਕੇ ਵੀ ਨਾ, ਫਿਰ ਪਰਫੋਰਮ ਕਰਨਾ ਆਪਦਾ 100% ਐਫਰਟ ਦੇਣਾ ਉੱਥੇ, ਅਤੇ ਉਸ ਹਿਸਾਬ ਨਾਲ ਫਿਰ ਟ੍ਰੇਨਿੰਗ ਹੁੰਦੀ ਹੈ ਜੀ।
ਠੀਕ ਹੈ। ਹਾਂ। ਅੱਛਾ ਹਰਪ੍ਰੀਤ, ਮੈਂ ਦੱਸਦਾ, ਅੱਜ ਹੈੱਡ ਕਾਂਸਟੇਬਲ ਹੋ ਪੰਜਾਬ ਪੁਲਿਸ ਵਿੱਚ, ਮੈਡਲ ਲੈ ਕੇ ਆਏ, ਤਰੱਕੀ ਵਾਲੇ ਪਾਸੇ ਕੋਈ ਸਰਕਾਰ ਕਰ ਰਹੀ ਹੈ ਜਾਂ ਨਹੀਂ?
ਹਾਂਜੀ ਹਾਂਜੀ
ਸੀਐਮ ਮਾਨ ਦਾ ਤਾਂ ਬਿਆਨ ਹੈ ਕੋਈ ਬੰਦਾ ਮੈਡਲ ਪਾਰਟੀਸਪੇਟ ਵੀ ਕਰ ਗਿਆ ਤਾਂ ਉਹਨੂੰ ਪੱਕਾ।
ਹਾਂਜੀ, ਨਹੀਂ ਤਰੱਕੀ ਤਾਂ ਹੈਗਾ ਜੀ। ਹੁਣ ਮੇਰਾ ASI ਦਾ ਪ੍ਰਮੋਸ਼ਨ ਆ ਹੁਣ ਮੇਰਾ ਜੀ। ਹੁਣ ਮੈਂ ਅਗਲੇ ਮਹੀਨੇ ਸ਼ਾਇਦ ਅਗਲੇ ਮਹੀਨੇ ਆ ਜਾਂ ਉਸ ਤੋਂ ਜਨਵਰੀ 'ਚ ਆ ਜੇ ਕੋਰਸ ਕਰਨ ਜਾ ਰਿਹਾ ASI ਵਾਸਤੇ। ਹੁਣ ਜਿਹੜਾ ਇਹ ਮੈਡਲ ਮੇਰਾ ਆਇਆ ਸੀਗਾ, ਇਹ ਵੀ ਅੱਗੇ ਸਬ ਇੰਸਪੈਕਟਰ ਵਾਸਤੇ ਕਾਊਂਟ ਹੋਊਗਾ। ਸਾਡੇ ਪੁਆਇੰਟ ਸਿਸਟਮ ਆ ਸਾਰਾ ਜੀ।
ਅੱਛਾ, ਪੁਆਇੰਟ।
ਹਾਂਜੀ, ਜਿੰਨੇ ਮੈਡਲ ਆਉਣਗੇ ਉੱਦਾਂ ਪ੍ਰਮੋਸ਼ਨ ਮਿਲਦੀ। ਹਾਂ, ਲੇਟ ਜ਼ਰੂਰ ਹੋ ਜਾਂਦੀ ਹੈ, ਇਹ ਚੀਜ਼ ਹੈਗੀ ਆ ਥੋੜ੍ਹੀ ਜਿਹੀ ਕਿ ਕਈ ਵਾਰੀ ਜਿੱਦਾਂ 50 ਨੰਬਰ 'ਤੇ ਹੈੱਡ ਕਾਂਸਟੇਬਲ ਬਣਨਾ ਸੀਗਾ, ਮੇਰੇ 100 ਨੰਬਰ ਹੋਣ ਤੋਂ ਬਾਅਦ ਬਣਿਆ, ਉਹ 50 ਨੰਬਰ ਵੇਸਟ ਚਲੇ ਜਾਂਦੇ ਆ ਕਈ ਵਾਰੀ, ਵੈਕੈਂਸੀ ਜਲਦੀ ਨਹੀਂ ਆਉਂਦੀ, ਇਹ ਚੀਜ਼ ਜ਼ਰੂਰ ਹੈਗੀ ਆ। ਪਰ ਜਿੰਨਾ ਆਪਾਂ ਕਰ ਰਹੇ ਹਾਂ ਤਾਂ ਮਿਲ ਰਿਹਾ ਜੀ, ਇਸ ਚੀਜ਼ 'ਚ ਨਹੀਂ ਚਲੋ ਹੈਗਾ। ਸਾਡੀ ਸਰਕਾਰ ਦੀ ਪਾਲਿਸੀ ਹੈ ਜਿਹੜੀ ਆਪਣੀ ਪੰਜਾਬ ਪੁਲਿਸ ਦੀ, ਉਹਦੇ ਅਕੋਰਡਿੰਗ ਚੱਲ ਰਿਹਾ, ਚੱਲ ਰਿਹਾ, ਹਾਂਜੀ, ਤਾਂ ਚੱਲ ਰਿਹਾ ਜੀ।
ਪੁਲਿਸ ਦੇ ਤਹਿਤ ਹੈ। ਅੱਛਾ ਰੰਧਾਵਾ ਸਾਹਿਬ, ਮੈਂ ਇੱਕ ਗੱਲ ਇਹ ਪੁੱਛਦਾ ਹੈਗਾ, ਆਪਣਾ ਏਰੀਆ ਬਾਰਡਰ ਏਰੀਆ, ਤੁਹਾਡਾ ਪਿੰਡ ਚੱਕ ਸ਼ਿੰਗਾਰਗਾ ਕਹਿ ਦਿੰਦੇ ਹਨਾ, ਮਾੜੇ ਕਹਿ ਦਿੰਦੇ?
ਹਾਂਜੀ। ਹਾਂਜੀ, ਚੱਕ ਸ਼ਿੰਗਾਰਗਾ ਮਾੜੇ।
ਹਾਂ, ਚੱਕ ਸ਼ਿੰਗਾਰਗਾ ਮਾੜੇ, ਮਾੜੇ ਨਹੀਂ, ਹੁਣ ਤੁਸੀਂ ਤਗੜੇ ਹੋ ਗਏ ਤੇ ਮੈਡਲ ਲੈ ਕੇ ਆਏ ਪੰਜਾਬ ਲਈ।
ਹਾਂਜੀ ਹਾਂਜੀ
ਤੇ ਅਸੀਂ ਤਾਂ ਇਹ ਆਸ਼ਾ ਕਰਦੇ ਹੈਗੇ ਇੰਡੀਆ ਲਈ ਵੀ ਤੁਸੀਂ ਖੇਲਣ ਜਾ ਰਹੇ ਹੋ, USA ਜਾ ਰਹੇ ਹੋ, ਤਾਂ ਉਹ ਵੀ ਮੈਡਲ ਲੈ ਕੇ ਆਓ। ਆਪਣੇ ਇਲਾਕੇ ਦੇ ਨੌਜਵਾਨਾਂ ਦੇ ਲਈ, ਦੇਖੋ ਇੱਥੇ ਸਪੋਰਟਸ ਦਾ ਪਤਾ ਨਹੀਂ ਹੈ, ਬਹੁਤ ਘੱਟ ਹੈ ਨੌਜਵਾਨ। ਕੀ ਮੈਸੇਜ ਹੈਗਾ ਵੀ ਮਾਪਿਆਂ ਨੂੰ ਕੀ ਹੈ ਵੀ ਤੁਸੀਂ ਬੱਚਿਆਂ ਨੂੰ ਆਪਣੇ, ਕਿੰਨਾ ਵੱਡਾ ਗਰਾਊਂਡ ਬਣ ਰੱਖਿਆ, ਸਟੇਡੀਅਮ ਕਿੰਨਾ ਵੱਡਾ GURUHARSAHAI 'ਚ, ਵੀ ਉੱਥੇ ਜਾਇਆ ਕਰੋ, ਕੋਈ ਰੇਸ ਲਗਾ ਲਓ, ਕਿੱਧਰ ਨਸ਼ਿਆਂ ਦੇ ਚੱਕਰਾਂ 'ਚ ਪੈ ਗਏ?
ਨਹੀਂ, ਇਹ ਬਹੁਤ ਜ਼ਰੂਰੀ ਹੈ ਜੀ। ਬੱਚਿਆਂ ਜਿਹੜੇ ਹੁਣ ਮੇਨ ਤਾਂ ਪੇਰੈਂਟਸ ਦਾ ਹੀ ਆ, ਆਪਦੇ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਜਾਣ, ਕੋਚ ਸਾਹਿਬਾਨਾਂ ਨਾਲ ਮਿਲਾਉਣ, ਉੱਥੇ ਬੱਚੇ ਦੇਖਣਗੇ। ਕੋਈ ਵੀ ਜਿਹੜੀ ਚੀਜ਼ ਬੱਚਾ ਮੂਵਮੈਂਟ ਕਰਦਾ ਨਾ ਛੋਟੇ ਹੁੰਦਿਆਂ, ਉਹ ਵੇਖ ਕੇ ਹੀ ਕਰਦਾ, ਜਿੱਦਾਂ ਦਾ ਦੇਖਦਾ ਉੱਦਾਂ ਦਾ ਹੀ ਕਰਨ ਲੱਗ ਜਾਂਦਾ। ਜੇ ਗਰਾਊਂਡਾਂ 'ਚ ਜਾਊਗਾ, ਉਹਨਾਂ ਦਾ ਰੁਝਾਨ ਬਣੂਗਾ ਅਤੇ ਉਹ ਅੱਗੇ ਸਪੋਰਟਸ ਵਾਲੇ ਪਾਸੇ ਆਉਣਗੇ। ਬਾਕੀ ਇਹ ਵੀ ਜਿਹੜੇ ਜ਼ਿਆਦਾ ਆਪਣੇ ਵਿੰਗ ਹੋਣੇ, ਜਿਹੜੇ ਸਪੋਰਟਸ ਵਿੰਗ ਹੋਣੇ, ਉਹ ਬਹੁਤ ਘੱਟ ਨੇ।
ਹੂੰ
ਉਹ ਮੈਂ ਵੀ ਕਿਤੇ ਨਾ ਕਿਤੇ ਫੀਲ ਕਰਦਾ ਕਿ ਹਰ ਜ਼ਿਲ੍ਹੇ ਵਿੱਚ ਵਿੰਗ ਹੋਣਾ ਜ਼ਰੂਰੀ ਆ। ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਹੁੰਦਾ ਨਾ ਵੀ ਸਾਡਾ ਬੱਚਾ ਉੱਥੇ ਸਿਲੈਕਟ ਹੋ ਗਿਆ, ਕਿਉਂਕਿ ਉੱਦਾਂ ਇੱਕ ਬੱਚੇ ਨੇ ਗਰਾਊਂਡ ਜਾਣਾ, ਘਰਦਿਆਂ ਨੂੰ ਆਪਣੇ ਲੋਕ ਪਤਾ ਨਹੀਂ ਹੋਣ ਕਰਕੇ ਲੱਗਦਾ ਖਰੇ ਉੱਦਾਂ ਖੇਡਣ ਚਲਾ ਜਾਂਦਾ।
ਹੂੰ
ਜਿਹੜੀ ਸਪੋਰਟਸ ਵਿੰਗਾਂ 'ਚੋਂ ਸਿਲੈਕਸ਼ਨ ਹੁੰਦੀ, ਘਰ ਦੇ ਕਹਿੰਦੇ ਸਾਡਾ ਮੁੰਡਾ ਸਿਲੈਕਟ ਹੋ ਗਿਆ ਜੀ, ਉੱਥੇ ਫਿਰ ਜਿਹੜੀ ਲਗਨ ਲੱਗਦੀ ਹੌਲੀ ਹੌਲੀ ਫਿਰ ਬੰਦਾ ਪਲੇਅਰ ਬਣ ਜਾਂਦਾ, ਚਿੱਤ ਮਿਲ ਜਾਂਦੀ ਆ।
ਹੂੰ ਚੇਤਨਾ ਮਿਲਦੀ ਹੈ।
ਅਤੇ ਥੋੜ੍ਹੇ ਸਪੋਰਟਸ ਵਿੰਗ ਵੀ ਸਰਕਾਰਾਂ ਨੂੰ ਵੀ ਚਾਹੀਦੇ ਆ ਵੀ ਹਰ ਜ਼ਿਲ੍ਹੇ, ਹਰ ਹਲਕੇ ਦੇ ਵਿੱਚ ਵੀ ਹੋਣੇ ਜ਼ਰੂਰੀ ਨੇ। ਇਹ ਇੱਥੋਂ ਬੱਚਿਆਂ ਨੂੰ ਸਿਹਤ ਮਿਲੇ, ਬੱਚੇ ਉੱਥੇ ਮਿਲਣਾ ਤਾਂ ਵਿੰਗਾਂ 'ਚ ਕੀ ਇੱਕ ਰੋਟੀ ਮਿਲਦੀ ਹੈ, ਰੋਟੀ ਦੇ ਸਿਰ 'ਤੇ ਬੱਚਾ ਬਹੁਤ ਅੱਗੇ ਲੰਘ ਜਾਂਦਾ। ਅਤੇ ਸਪੋਰਟਸ ਵਿੰਗ ਬਹੁਤ ਜ਼ਰੂਰੀ ਨੇ। ਬਾਕੀ ਪੇਰੈਂਟਸ ਨੂੰ ਵੀ ਜ਼ਰੂਰੀ ਹੈ ਕਿ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਜਾਓ ਉੱਥੇ, ਜਾਂ ਜਿਹੜੇ ਉੱਥੇ ਕੋਚ ਸਾਹਿਬਾਨ ਉਹਨਾਂ ਤੋਂ ਸਲਾਹ ਲਵੋ ਵੀ ਕੀ ਕਰੀਏ, ਕਿਹੜੀ ਗੇਮ ਕਰਾਈਏ, ਤਾਂ ਬਹੁਤ ਅੱਗੇ ਵਧੀਆ ਫਿਊਚਰ ਹੈ ਇਹਦੇ ਵਿੱਚ ਜੀ।
ਅੱਛਾ, ਫਿਊਚਰ ਹੈ।
ਹਾਂਜੀ।
ਤੇ ਕੀ ਸੁਨੇਹਾ ਹੈਗਾ ਹਲਕੇ ਦੇ ਲੋਕਾਂ ਦੇ ਲਈ ਵੀ ਤੁਸੀਂ ਹੁਣ ਮੈਡਲ ਲੈ ਕੇ ਆ ਗਏ ਹੈਗੇ ਆ, ਪੰਜਾਬ ਲਈ ਖੇਡੇ, ਹੁਣ ਦੇਸ਼ ਲਈ ਖੇਡਣ ਜਾਂਦੇ ਆ, ਵੀ ਲੋਕ ਆਪਦੇ ਬੱਚਿਆਂ ਨੂੰ ਅੱਗੇ ਲੈ ਕੇ ਆ ਜਾਣ? ਜਿੱਦਾਂ GURUHARSAHAI ਦਾ ਮੈਂ ਸਟੇਡੀਅਮ ਦੀ ਪਹਿਲਾਂ ਵੀ ਗੱਲ ਕੀਤੀ, ਉੱਥੇ ਕੁਸ਼ਤੀ ਦੰਗਲ ਵੀ ਹੋ ਰਿਹਾ, ਆਪਣੇ ਨੌਜਵਾਨ ਅੱਗੇ ਆ ਰਹੇ, GURUHARSAHAI ਦਾ ਨਾਮ ਆਉਣਾ ਸ਼ੁਰੂ ਹੋ ਗਿਆ, ਵੀ ਇੱਧਰ ਲੋਕ ਗੇਮਾਂ ਵੱਲ ਆ ਜਾਣ। ਨਸ਼ੇ ਤੁਸੀਂ ਪਹਿਲਾਂ ਵੀ ਆਪਾਂ ਗੱਲ ਕਰ ਲਈਏ, ਨਸ਼ਿਆਂ ਤੋਂ ਜਿਹੜੇ ਲੋਕ ਨਸ਼ੇ ਦਾ ਸੇਵਨ ਕਰ ਰਹੇ, ਗੇਮ 'ਚ ਮਿਲਦੇ ਹੋਣਗੇ ਨੌਜਵਾਨ, ਕਈ ਸਪੋਰਟਸ 'ਚ ਆ ਕੇ ਨਸ਼ਿਆਂ ਵਾਲੇ ਪਾਸੇ ਚਲੇ ਜਾਂਦੇ ਆ। ਸਾਫ਼ ਸੁਥਰੀ ਤੂੰ ਤਾਂ ਕਹਿ ਤਾ ਵੀ ਮੈਂ ਤਾਂ ਕੁਛ ਉਹ ਖਾਂਦਾ ਹੀ ਨਹੀਂ, ਅੰਡਾ ਮੀਟ ਵੀ, ਤੇ ਵੈਸ਼ਨੂੰ ਆ ਜਮਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਗੇਮ ਦੇ ਵਿੱਚ ਬੱਚਿਆਂ ਨੂੰ ਪਾਉਣਾ ਬਹੁਤ ਜ਼ਰੂਰੀ ਆ। ਜਿੱਦਾਂ ਹੁਣ ਮੈਂ ਇੱਥੋਂ ਪਿੰਡ ਉੱਠ ਕੇ ਗਿਆ ਆਪਦੇ, ਇੱਕ ਤਾਂ ਸਪੋਰਟਸ ਕਰਾਂਗੇ, ਆਪਣੀ ਸਿਹਤ ਵਧੀਆ ਰਹੂਗੀ, ਆਪਾਂ ਨਸ਼ੇ ਪੱਤੇ ਤੋਂ ਬਚ ਕੇ ਰਵਾਂਗੇ, ਪਲੱਸ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂਗੇ, ਆਪਣੀ ਖੁਦ ਦੀ ਜ਼ਿੰਦਗੀ ਵਧੀਆ ਬਣੂਗੀ, ਵਧੀਆ ਲੋਕਾਂ ਨੂੰ ਤੁਹਾਨੂੰ ਮਿਲਣ ਦਾ ਮੌਕਾ ਮਿਲੂਗਾ। ਹੁਣ ਮੈਂ ਅੱਜ ਇੱਥੇ ਹੁੰਦਿਆਂ ਹੋਇਆਂ, ਪਹਿਲਾਂ ਜੇ ਖੇਤੀ ਕਰਦੇ ਇੱਥੇ ਰਹਿਣਾ ਸੀ, ਵੱਧ ਤੋਂ ਫਿਰੋਜ਼ਪੁਰ ਚਲੇ ਜਾਂਦੇ, ਕਦੇ ਲੁਧਿਆਣੇ ਚਲੇ ਜਾਂਦੇ ਜਾਂ ਵੱਧ ਤੋਂ ਇੰਨਾ ਮੈਨੂੰ ਲੱਗਦਾ ਆਲ ਪੂਰੇ ਇੰਡੀਆ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਹੋਣੀ ਜਿਹੜੀਆਂ ਮੇਨ ਮੇਨ ਜਿਹੜੀ ਨਹੀਂ ਘੁੰਮ ਲਈ, ਉਹ ਵੀ ਇੱਕ ਗੇਮ ਕਰਨ ਦੇ ਚੱਕਰ ਦੇ ਵਿੱਚ।
ਹੁਣ ਬਾਹਰ ਘੁੰਮਣਾ।
ਇੱਕ ਕੈਨੇਡਾ ਵੀ ਜਾ ਆਏ ਆ, ਉਹ ਵੀ ਸਿਰਫ ਸਪੋਰਟਸ ਦੇ ਬਿਹਾਫ 'ਤੇ ਜਾ ਆਏ ਆ। ਹੁਣ USA ਜਾਣਾ, ਉਹ ਵੀ ਸਪੋਰਟਸ ਦੇ ਬਿਹਾਫ 'ਤੇ ਜਾਣਾ। ਅਤੇ ਇਹ ਬਹੁਤ ਵਧੀਆ ਓਪਰਚੁਨਿਟੀ ਹੈ, ਨਾਲੇ ਤੁਸੀਂ ਦੁਨੀਆਂਦਾਰੀ ਵੇਖਦੇ ਹੋ, ਨਾਲੇ ਤੁਹਾਡਾ ਖੁਦ ਦਾ ਆਪਦਾ ਇੱਕ ਵਧੀਆ ਫਿਊਚਰ ਬਣਦਾ, ਤੁਹਾਡੇ ਪੇਰੈਂਟਸ ਦਾ ਨਾਮ ਰੋਸ਼ਨ ਹੁੰਦਾ, ਤੁਹਾਡੇ ਇਲਾਕੇ 'ਚ ਤੁਹਾਡਾ ਵਧੀਆ ਹੁੰਦਾ, ਪਲੱਸ ਤੁਹਾਨੂੰ ਜੋਬ ਮਿਲਦੀ ਹੈ, ਤੁਹਾਨੂੰ ਨਾਲ ਸੈਲਰੀ ਮਿਲਦੀ ਹੈ, ਸਾਰਾ ਕੁਛ ਪ੍ਰਮੋਸ਼ਨ ਨਾਲ ਪ੍ਰਮੋਸ਼ਨਾਂ ਮਿਲਦੀਆਂ ਨੇ, ਸਾਰਾ ਕੁਛ ਹੁੰਦਾ। ਅਤੇ ਸਪੋਰਟਸ ਬਹੁਤ ਜ਼ਰੂਰੀ ਆ। ਜਿਹੜੇ ਬੱਚੇ ਚਲੋ ਹੋਰ ਕਿਸੇ ਫੀਲਡ 'ਚ ਜਾ ਰਹੇ ਆ, PCS ICS ਕਰ ਰਹੇ ਜਾਂ ਹੋਰ ਸਟੱਡੀ ਵਿੱਚ ਵਧੀਆ ਕਰ ਰਹੇ, ਵਧੀਆ ਗੱਲ ਆ, ਪਰ ਜਿਹੜੇ ਸਪੋਰਟਸ 'ਚ ਬਣਾਉਣਾ ਚਾਹੁੰਦੇ ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਆ ਸਪੋਰਟਸ ਦੀ।
ਬਿਲਕੁਲ ਜੀ, ਜਿਹੜਾ ਸਪੋਰਟਸ ਵਿੱਚ ਆਉਣਾ ਚਾਹੁੰਦਾ ਹੈ ਤਾਂ ਓਪਰਚੁਨਿਟੀ ਵਧੀਆ ਹੈਗੀ ਹੈ। ਤੇ ਜੇਕਰ ਬਾਰਡਰ ਪੱਟੀ ਦੇ ਪਿੰਡ ਮਾੜੇ ਤੋਂ ਜੱਕ ਸ਼ਿੰਗਾਰਕਾ ਤੋਂ, ਬਿਲਕੁਲ ਭਾਰਤ ਪਾਕ ਸਰਹੱਦ ਦੇ ਨੇੜੇ ਪਿੰਡ ਹੈ, ਉੱਥੋਂ ਉੱਠ ਕੇ ਨੌਜਵਾਨ ਖੇਤੀ ਕਰਦਾ ਪਰਿਵਾਰ ਦਾ ਬੱਚਾ ਅੱਜ ਭਾਰਤ ਲਈ ਖੇਡਣ ਜਾ ਰਿਹਾ USA ਦੇ ਵਿੱਚ। ਰੰਧਾਵਾ ਸਾਹਿਬ ਲਈ ਤੁਸੀਂ ਵੀ ਆਸਾਂ ਕਰੋ, ਉਸ ਮਾਲਕ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾਵੇ ਕਿ ਜਿਹੜੀ ਗੇਮ ਹੁਣ ਇਹ USA ਖੇਡਣ ਜਾ ਰਹੇ ਨੇ, ਉਹ ਵੀ ਮੈਡਲ ਭਾਰਤ ਦੀ ਝੋਲੀ ਪਾਉਣ ਤੇ ਪੰਜਾਬ ਦੇ ਜਵਾਨ, ਪੰਜਾਬ ਦੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਇਸ ਪਾਸੇ ਖੇਡਾਂ ਵਾਲੇ ਪਾਸੇ ਆਉਣ। ਤੇ ਹਲਕਾ GURUHARSAHAI ਨਾਲ ਇਹ ਨੌਜਵਾਨ ਜਿਵੇਂ ਅੱਗੇ ਨਿਕਲ ਕੇ ਆਇਆ, ਬਾਕੀ ਬੱਚਿਆਂ ਨੂੰ ਵੀ ਇਹੀ ਹੈਗੀ ਆ, ਆਪਦੇ ਬੱਚਿਆਂ ਨੂੰ ਮਾਪੇ ਵੀ ਚਾਹਣ ਗੇਮਾਂ ਵਾਲੇ ਪਾਸੇ ਜ਼ਰੂਰ ਲੈ ਕੇ ਆਉਣ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।